ਦੀ ਸਿਆਸਤ ਰਹੀ ਹੈ, ਪਰ ਹਾਲਾਤ ਵੇਖ ਕੇ ਕਾਦੀਆਂ ਦੇ ਲੋਕਾਂ ਤੇ ਵੀ ਤਰਸ ਆਉਂਦਾ ਵੀ ਯਾਰ, ਆਪਾਂ ਇਸ ਕਦਰ ਵੀ ਨਹੀਂ ਹੈਗੇ ਕਿ ਜੇ ਆਪਾਂ ਵਧੀਆ ਕੰਮ ਕਰ ਲਈਏ। ਪਰ ਕੋਈ ਨਹੀਂ, ਸਮਾਂ ਦੇਰ ਆਵੇ ਦਰੁਸਤ ਆਵੇ। ਹੁਣ ਤਗੜੇ ਹੋ ਕੇ, ਉਹ ਕਹਿੰਦੇ ਹੁੰਦੇ ਨਾ, ਮੇਰ ਤੇਰ ਛੱਡ ਕੇ ਇੱਕ ਜਿਹੜਾ ਲੀਹ ਹੈ ਜਿਹੜੀ, ਉਹਨੂੰ ਵੱਡੀ ਖਿੱਚੀਏ ਤਾਂ ਜੋ ਕਿ ਆਪਣੇ ਲੋਕਾਂ ਦਾ ਸੁਧਾਰ ਹੋ ਸਕੇ। ਔਰ ਮੈਂ ਆਪ ਜੀ ਨੂੰ ਦੋ ਗੱਲਾਂ ਹੀ ਕਰੂੰਗਾ, ਬੀਜੇਪੀ ਵੇਖ ਲਈ ਤੇ ਕਾਂਗਰਸ ਵੇਖ ਲਈ, ਤਸੱਲੀ ਨਾਲ ਦੋਵੇਂ ਪਾਰਟੀਆਂ ਵੇਖੀਆਂ, ਦੋਵੇਂ ਪਾਰਟੀਆਂ। ਹੁਣ ਇੱਕ ਮੌਕਾ ਬਣਦਾ ਕਿ ਨਹੀਂ ਬਣਦਾ ਝਾੜੂ ਵਾਲਾ?
ਬਣਦਾ ਜੀ।
ਬਣਦਾ?
ਬਣਦਾ।
ਹੁਣ ਇੱਕ ਮੌਕਾ ਤਗੜੇ ਹੋ ਕੇ ਦੇ ਦਿਓ। ਜੇ ਚੰਗੇ ਕੰਮ ਕਰਾਂਗੇ ਤੇ ਅਗਲੀ ਵਾਰੀ ਵੋਟਾਂ ਮੰਗਣ ਆਵਾਂਗੇ, ਨਹੀਂ ਤੇ ਵੋਟ ਨਹੀਂ ਮੰਗਦੇ। ਤੇ ਮੇਰੀ ਬੇਨਤੀ ਹੈ, ਘੜੀ ਤੋਂ ਮੈਂ 1.5 ਘੰਟਾ ਲੇਟ ਚੱਲ ਰਿਹਾ। ਹੁਣ ਵਕੀਲਾਂ ਨਾਲ ਵੀ ਮੀਟਿੰਗ ਹੈ ਸਾਡੀ ਗੁਰਦਾਸਪੁਰ, ਉਸ ਤੋਂ ਬਾਅਦ ਬਟਾਲੇ ਆ। ਮੈਂ ਆਪ ਜੀ ਨੂੰ ਇਹੋ ਬੇਨਤੀ ਕਰਦਾ ਯਾਰ, ਥੋੜੀ ਜਿਹੀ ਸਪੀਡ ਰੱਖ ਕੇ ਮੈਂ 15 ਮਿੰਟ ਤੁਹਾਡੇ ਨਾਲ ਲਵਾਵਾਂ ਤੇ ਬਾਕੀ ਜਿਹੜਾ ਰਹਿ ਗਿਆ ਕੰਮ ਉਹ ਤੁਸੀਂ ਸਾਰਾ ਕਵਰ ਕਰ ਦਿਓ। ਤਿਆਰ ਹੋ?